ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸਤਿਕਾਰਯੋਗ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਆਪਾਂ ਗੱਲ ਕਰਨੀ ਆ ਕਿ ਜੋ ਪੰਜਾਬ ਦਾ ਹਰ ਇੱਕ ਨੌਜਵਾਨ ਹੈ, ਉਹ ਬਾਹਰ ਜਾਣਾ ਚਾਹੁੰਦਾ ਹੈ। ਕੋਈ ਸਹੀ ਢੰਗ ਨਾਲ ਜਾਂਦਾ ਤੇ ਕੋਈ ਸੋਚਦਾ ਕਿ ਆਪਾਂ ਕੋਈ ਜੁਗਾੜ ਲਾ ਲਈਏ। ਆਹ ਜਿਹੜੀ ਤੁਸੀਂ ਥੱਲੇ ਵੀਡੀਓ ਦੇਖ ਰਹੇ ਹੋ, ਇਹ ਦਿੱਲੀ ਏਅਰਪੋਰਟ ਤੋਂ ਕੱਲ੍ਹ ਪਰਸੋਂ ਦੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਸੋ ਇਹ 24 ਸਾਲ ਦਾ ਸੀ ਨੌਜਵਾਨ, ਇਹਨੇ ਜੁਗਾੜ ਲਾਇਆ ਕਿ ਉੱਦਾਂ ਹੋ ਸਕਦਾ ਕਿ ਇਹਨੂੰ ਨਾ ਵੀਜ਼ਾ ਮਿਲਦਾ ਹੋਵੇ। ਇਹਨੇ ਜੁਗਾੜ ਲਾਇਆ ਵੀ ਸੋਚਿਆ ਵੀ ਚਲੋ ਆਪਾਂ ਬਜ਼ੁਰਗ ਬੰਦੇ ਨੂੰ ਛੇਤੀ ਗੌਰਮੈਂਟ ਜਿਹੜੀ ਆ ਵੀਜ਼ਾ ਦੇ ਦਿੰਦੀ ਆ, ਤੇ ਇਹਨੇ 67 ਸਾਲ ਦੀ ਆਪਣੀ ਉਮਰ ਬਣਾ ਕੇ ਤੇ ਪਾਸਪੋਰਟ ਜਾਅਲੀ ਬਣਾ ਕੇ ਤੇ ਇਹ ਦਿੱਲੀ ਪਹੁੰਚ ਗਿਆ। ਦਿੱਲੀ ਜਦੋਂ ਇਮੀਗ੍ਰੇਸ਼ਨ ਇਹਦੀ ਹੋਈ ਤੇ ਇਮੀਗ੍ਰੇਸ਼ਨ ਨੂੰ ਸ਼ੱਕ ਪੈ ਗਿਆ, ਕਿਉਂਕਿ ਇੱਕ 60, 65, 67 ਸਾਲ ਦਾ ਬੰਦਾ ਤੇ ਇੱਕ 24, 25 ਸਾਲ ਦਾ ਨੌਜਵਾਨ, ਉਹਦਾ ਚਿਹਰੇ ਤੋਂ ਹੀ ਪਤਾ ਲੱਗ ਜਾਂਦਾ। ਇਮੀਗ੍ਰੇਸ਼ਨ ਵਾਲਿਆਂ ਦਾ ਜਿਹੜਾ ਵਾ ਉਹ ਨਾਲੇ ਵਾਹ ਹੀ ਇਹਨਾਂ ਚੀਜ਼ਾਂ ਨਾਲ ਪੈਂਦਾ। ਜਦੋਂ ਇਹ ਕਿਤੇ ਫੋਨ ਤੇ ਗੱਲਬਾਤ ਕਰਦਾ, ਇਹਨਾਂ ਨੂੰ ਸ਼ੱਕ ਪੈ ਗਿਆ ਆਵਾਜ਼ ਤੋਂ ਵੀ ਤੇ ਇਹਦੇ ਚਿਹਰੇ ਤੋਂ ਵੀ। ਉਹਨਾਂ ਨੇ ਇਹਦੀ ਜਦੋਂ ਇਨਕੁਆਇਰੀ ਕੀਤੀ ਤੇ ਇਹਦਾ ਜਿਹੜਾ ਪਾਸਪੋਰਟ ਸੀ ਉਹ ਵੀ ਜਾਅਲੀ ਨਿਕਲਿਆ। ਜਦੋਂ ਉਹਨਾਂ ਨੇ ਇਹਦੀ ਗਹਿਰਾਈ ਤੱਕ ਗਏ ਤੇ ਉਹਨਾਂ ਇਹ ਜਦੋਂ ਇਹਦੀ ਸਹੀ ਚਿਹਰਾ ਦੇਖਿਆ ਤੇ ਇਹ ਬੰਦਾ ਨਿਕਲਿਆ 24 ਸਾਲ ਦਾ। ਹੁਣ ਆਪਾਂ ਇਹ ਗੱਲ ਕਹਿ ਦਿੰਦੇ ਆ ਵੀ ਯਾਰ ਇਮੀਗ੍ਰੇਸ਼ਨ ਸਖਤੀ ਬੜੀ ਆ, ਯਾਰ ਸਾਨੂੰ ਵੀਜ਼ਾ ਨਹੀਂ ਗੌਰਮੈਂਟ ਦਿੰਦੀ। ਜਦੋਂ ਇੱਦਾਂ ਦੇ ਬੰਦੇ ਕਰਤੂਤਾਂ ਕਰਨਗੇ, ਜਾ ਕੇ ਏਅਰਪੋਰਟਾਂ ਦੇ ਉੱਤੇ ਇਮੀਗ੍ਰੇਸ਼ਨ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕਰਨਗੇ, ਤੇ ਫਿਰ ਮਿੱਤਰੋ ਜੋ ਆਮ ਬੰਦਾ ਜਾਂ ਕੋਈ ਸਟੱਡੀ ਬੇਸ ਤੇ ਜਾ ਰਿਹਾ ਜਾਂ ਕੋਈ ਟੂਰਿਸਟ ਬੇਸ ਤੇ ਜਾ ਰਿਹਾ ਜਾਂ ਕੋਈ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਵਾਸਤੇ ਜਾ ਰਿਹਾ, ਵੀਰੋ ਉਹਨਾਂ ਨੂੰ ਸਾਹਮਣਾ ਫਿਰ ਇੱਦਾਂ ਦੀ ਮੁਸ਼ਕਲਾਂ ਦਾ ਕਰਨਾ ਪਊਗਾ। ਤੇ ਆਪਾਂ ਇੱਦਾਂ ਦੀਆਂ ਮੁਸ਼ਕਲਾਂ ਦੇ ਸਾਹਮਣੇ ਜਿਹੜੀ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ, ਉਹ ਆਪਾਂ ਦੇਖਦੇ ਵੀ ਰਹਿੰਦੇ ਹਾਂ। ਸੋ ਇਹੋ ਜਿਹਿਆਂ ਬੰਦਿਆਂ ਤੋਂ ਜਿਹੜਾ ਵਾ ਬਚਣਾ ਚਾਹੀਦਾ ਵਾ, ਇੱਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ। ਤੁਸੀਂ ਸਹੀ ਢੰਗ ਨਾਲ ਜਾਓ ਤਾਂ ਕਿ ਜਿਹੜੇ ਉਹ ਦੂਸਰੇ ਲੋਕਾਂ ਨੂੰ ਜਾਂ ਜਿਹੜਾ ਉਹ ਇੱਦਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਨਾ ਪਵੇ, ਕਿਉਂਕਿ ਇਮੀਗ੍ਰੇਸ਼ਨ ਦੇ ਉੱਪਰ ਜਿਹੜੀ ਚੈੱਕ ਕਰਨ ਵਾਲੇ ਬੰਦੇ ਆ, ਉਹਨਾਂ ਦਾ ਇੱਦਾਂ ਦੇ ਬੰਦਿਆਂ ਨਾਲ ਵਾਹ ਪੈਂਦਾ ਰਹਿੰਦਾ। ਉਹ ਬੰਦੇ ਦੇ ਚਿਹਰੇ ਤੋਂ ਪਤਾ ਲੱਗ ਜਾਂਦਾ ਵੀ ਇਹ ਬੰਦਾ, ਇਹਦੀ ਏਜ ਕਿੰਨੀ ਆ। ਪਰ ਇਹਨੇ ਜੁਗਾੜ ਤੇ ਬੰਦੇ ਨੇ ਲਾਇਆ, ਪਰ ਇਸ ਬੰਦੇ ਨੂੰ ਜਿਹੜਾ ਉਹ ਇਮੀਗ੍ਰੇਸ਼ਨ ਨੇ ਲਿਆ ਫੜ। ਸੋ ਦੋਸਤੋ, ਜਿਹੜਾ ਵੀ ਕੋਈ ਮੇਰਾ ਵੀਰ ਬਾਹਰ ਜਾਣਾ ਚਾਹੁੰਦਾ ਹੈ ਜਾਂ ਕਿਸੇ ਦਾ ਕੋਈ ਪੇਰੈਂਟਸ ਹੈ ਜਾਂ ਕਿਸੇ ਦਾ ਕੋਈ ਉੱਥੇ ਬੇਟਾ ਜਾਂ ਬੇਟੀ ਹੈ ਜਾਂ ਕੋਈ ਟੂਰਿਸਟ ਤੇ ਵੀ ਜਾਣਾ ਚਾਹੁੰਦਾ ਹੈ, ਤੇ ਉਹ ਵੀਰਿਓ ਸਹੀ ਤਰੀਕੇ ਨਾਲ ਜਾਓ, ਸਹੀ ਆਪਣੇ ਡਾਕੂਮੈਂਟ ਲੈ ਕੇ ਜਾਓ ਉੱਥੇ, ਕਿਉਂਕਿ ਅੱਜ ਕੱਲ੍ਹ ਜਿਹੜੀ ਆ ਨਵੀਂ ਨਵੀਂ ਟੈਕਨੋਲੋਜੀ ਆਈ ਆ, ਇਸ ਕਰਕੇ ਤੁਸੀਂ ਕਿਸੇ ਵੀ ਚੀਜ਼ ਨੂੰ ਧੋਖਾ ਨਹੀਂ ਦੇ ਸਕਦੇ। ਪਰ ਤੁਹਾਨੂੰ ਪਤਾ ਜਦੋਂ ਇੱਦਾਂ ਦਾ ਤੁਸੀਂ ਏਅਰਪੋਰਟ ਅਥਾਰਟੀ ਨੂੰ ਜਾ ਕੇ ਉੱਥੇ ਜਾਂ ਇਮੀਗ੍ਰੇਸ਼ਨ ਧੋਖਾ ਦਿਓਗੇ ਤਾਂ ਫਿਰ ਸਜ਼ਾ ਤੇ ਲਾਜ਼ਮੀ, ਔਰ ਇਹੋ ਜਿਹੇ ਬੰਦਿਆਂ ਨੂੰ ਸਜ਼ਾ ਹੋਣੀ ਵੀ ਚਾਹੀਦੀ ਆ, ਤਾਂ ਕਿ ਅੱਗੇ ਤੋਂ ਕੋਈ ਵੀ ਇੱਦਾਂ ਦਾ ਜਿਹੜਾ ਉਹ ਕੰਮ ਨਾ ਕਰੇ। ਜਿਹੜਾ ਵੀ ਮੇਰਾ ਵੀਰ ਭੈਣ ਭਰਾ ਜਾਣਾ ਚਾਹੁੰਦਾ ਬਾਹਰ, ਜੀ ਸਦਕੇ ਜਾਓ। ਪਹਿਲੀ ਗੱਲ ਤੇ ਆਪਾਂ ਤਾਂ ਇਹੋ ਹੀ ਕਹਿੰਦੇ ਆ ਵੀ ਤੁਸੀਂ ਵਿਦੇਸ਼ ਵਿੱਚ ਨਾ ਜਾਓ। ਜਿੰਨੇ ਬੰਦੇ ਨੇ ਮਿਹਨਤ ਕਰਨੀ ਆ, ਕੰਮ ਕਰਨਾ, ਉਹਦੇ ਵਾਸਤੇ ਹਿੰਦੁਸਤਾਨ ਦੇ ਵਿੱਚ ਵੀ ਪੈਸਾ ਹੈਗਾ, ਤੇ ਜਿਹਨੇ ਨਹੀਂ ਮਿਹਨਤ ਕਰਨੀ ਵੀਰੋ, ਉਹਨੂੰ ਭਾਵੇਂ ਤੁਸੀਂ ਅਮਰੀਕਾ, ਕੈਨੇਡਾ, ਇੰਗਲੈਂਡ ਜਿੱਥੇ ਮਰਜ਼ੀ ਭੇਜ ਦਿਓ, ਉਸ ਬੰਦੇ ਨੇ ਕੰਮ ਨਹੀਂ ਕਰਨਾ। ਸੋ ਇਸ ਕਰਕੇ ਜਿਹੜੇ ਵੀ ਕਿਸੇ ਵੀਰ ਨੇ ਵੀਰ ਜਾਣਾ ਵੀ ਆ ਤੇ ਉਹ ਜਾਓ ਜ਼ਰੂਰ, ਉੱਥੇ ਜਾ ਕੇ ਆਪਣੀ ਕਮਾਈ ਕਰੋ, ਪਰ ਵਾਪਸ ਆਪਣੀ ਜਗ੍ਹਾ ਜਿਹੜੀ ਉਹ ਹਿੰਦੁਸਤਾਨ ਦੀ, ਇੰਡੀਆ ਦੇ ਵਿੱਚ ਤੁਸੀਂ ਜਿੱਥੇ ਵੀ ਰਹਿੰਦੇ ਜੇ, ਪੰਜਾਬ ਨਾ ਛੱਡੋ ਜੇ ਪੰਜਾਬੀ ਹੋ ਤੇ, ਕਿਉਂਕਿ ਵੀਰੋ ਪੰਜਾਬ ਨਾਲ ਦੀ ਕਿਤੇ ਰੀਸ ਨਹੀਂ ਹੈਗੀ। ਤੇ ਇਸ ਕਰਕੇ ਜੇ ਤੁਸੀਂ ਜਾਣਾ ਚਾਹੁੰਦੇ ਹੋ ਤੇ ਸਹੀ ਤਰੀਕੇ ਨਾਲ ਜਾਓ, ਤਾਂ ਕਿ ਹੋਰ ਵੀ ਕਿਸੇ ਨੂੰ ਤੰਗੀ ਨਾ ਆਵੇ ਜਾਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।